ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਮੇਰੇ ਤੋਂ ਪਹਿਲਾਂ ਬੋਲ ਕੇ ਹਟੇ ਨੇ, ਮਾਰਕੀਟ ਕਮੇਟੀ ਦੇ ਚੇਅਰਮੈਨ ਸਰਦਾਰ rajwantghulli ਜੀ, ਸਾਡੇ ਪਲੈਨਿੰਗ ਬੋਰਡ ਦੇ ਚੇਅਰਮੈਨ ਪਟਿਆਲੇ ਤੋਂ ਬੈਠੇ ਨੇ ਜੱਸੀ ਸੋਹੀਆਂ ਜੀ, ਸਮੁੱਚੀ ਸਾਡੇ ਸਤਿਕਾਰਯੋਗ ਸਰਪੰਚ ਸਾਹਿਬ, ਮੋਹਤਬਰ ਸਾਰੇ ਪਤਵੰਤੇ ਸੱਜਣ ਬੈਠੇ ਨੇ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇਲੈਕਸ਼ਨ ਦਾ ਜਿਹੜਾ ਬਿਗਲ ਆ ਉਹ ਵੱਜ ਚੁੱਕਿਆ। ਪਹਿਲਾਂ ਤੁਸੀਂ ਮਾਨਯੋਗ ਮੁੱਖ ਮੰਤਰੀ ਜਿਹੜਾ ਪੰਜਾਬ ਆ, ਤੁਸੀਂ ਨਗਰ ਵਾਸੀਆਂ ਨੇ ਚੁਣਿਆ ਸੀ, ਜੋ ਅੱਜ ਪੰਜਾਬ ਦੇ ਮਸਲਿਆਂ ਨੂੰ ਬੜੀ ਗੰਭੀਰਤਾ ਨਾਲ ਤੇ ਬੜੀ ਸੂਝ ਸੰਭਾਲ ਨਾਲ ਪੰਜਾਬ ਦੇ ਖਜ਼ਾਨੇ ਨੂੰ ਬਚਾ ਕੇ ਰੱਖ ਰਹੇ ਨੇ, ਉਹ ਮਾਨਯੋਗ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਕਾਂਗੜਾ ਸਾਹਿਬ ਦੇ ਬਲਾਕ ਪ੍ਰਧਾਨ। ਮੇਰੀਆਂ ਮਾਤਾ ਨੇ ਤਾਂ ਪਹਿਲਾਂ ਹੀ ਸਵੇਰੇ ਝਾੜੂ ਚੱਕਿਆ ਹੁੰਦਾ, ਉਹ ਘਰ ਦੀ ਸਫਾਈ ਕਰਦੀਆਂ ਨੇ ਝਾੜੂ ਨਾਲ। ਤੇ ਉਸ ਤੋਂ ਬਾਅਦ ਤੁਸੀਂ ਝਾੜੂ ਦੇ ਚੋਣ ਨਿਸ਼ਾਨ ਤੇ ਮੋਹਰ ਲਾ ਕੇ 2022 ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਬਣਾਈ ਆਮ ਆਦਮੀ ਪਾਰਟੀ ਦੀ। ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ ਵਿੱਚ ਕਰਪਟ ਲੀਡਰ, ਚੋਰ, ਬੇਈਮਾਨ ਲੀਡਰ ਤੇ ਜਿਹਨੇ ਉਹਨਾਂ ਨੂੰ ਸਾਰਿਆਂ ਨੂੰ ਪੰਜਾਬ ਤੋਂ ਬਾਹਰ ਕੱਢਤਾ ਤੇ ਪੰਜਾਬ ਦੀ ਸਿਆਸਤ ਤੋਂ ਬਾਹਰ ਕੱਢਤਾ, ਜਿਨ੍ਹਾਂ ਨੇ ਸਿੱਧਾ ਐਲਾਨ ਕੀਤਾ ਵੀ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖੋ, ਇਮਾਨਦਾਰੀ ਨਾਲ ਜਿਹੜਾ ਪੰਜਾਬ ਦੇ ਵਿੱਚ ਬੈਠਣਾ ਤਾਂ ਬਹਿ ਜਾਓ, ਨਹੀਂ ਪੰਜਾਬ ਦੇ ਵਿੱਚੋਂ ਚਲੇ ਜਾਓ, ਕਿਉਂ ਪੰਜਾਬ ਦੀ ਮੈਂ ਜਵਾਨੀ ਬਚਾਉਣੀ ਆ। ਮੇਰੀਆਂ ਮਾਤਾਵਾਂ ਨੂੰ ਪਤਾ ਹੋਊ, ਅੱਜ ਦੇ ਟਾਈਮ ਦੇ ਵਿੱਚ ਕਿਸੇ ਨੇ ਵੀ ਖੇਡਾਂ ਕੰਨੀ ਧਿਆਨ ਨਹੀਂ ਦਿੱਤਾ ਸੀ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਖੇਡਾਂ ਕੰਨੀ ਧਿਆਨ ਦਿੱਤਾ।